Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਿਹੜਾ ਅੱਠ ਸੀਟਾਂ, ਇਹਦੇ ਥੋੜਾ ਡਿਟੇਲ ਦੱਸ ਦਿਓ ਵੀ ਚੋਣਾਂ ਹੋਣੀਆਂ ਨੇ
ਸੱਤ ਸੀਟਾਂ ਨੇ, ਸੱਤ ਸੀਟਾਂ ਨੇ, ਸੱਤ ਸੀਟਾਂ।
ਅੱਠ ਵੀ ਹੋ ਸਕਦੀਆਂ, ਪਹਿਲਾਂ ਅੱਠ ਆਈਆਂ, ਫਿਰ ਸੱਤ ਆਈਆਂ।
ਪਹਿਲਾਂ ਆਪਸ ਚ ਕਰ ਲਓ। ਸੱਤ ਸੱਤ ਸੀਟਾਂ ਨੇ, ਉਹਦੇ ਵਿੱਚ ਇੱਕ ਮਿੰਟ, ਸੱਤ ਦੱਸੋ ਵੀ ਕੱਲ ਹੋਇਆ ਕੀ ਹੈ, ਕੀ ਹੋਇਆ?
ਕਿਆ ਸਰਕਾਰ ਜਾਂ ਬਹੁਤ ਕੁਝ ਹੋਇਆ ਜੀ, ਕਈ ਥਾਵਾਂ ਤੇ ਦੇਖਣ ਨੂੰ ਮਿਲਿਆ।
ਸਰ ਮੈਂ
ਇੱਕ ਬੰਦੇ ਨੇ ਪੈਟਰੋਲ ਪਾ ਲਿਆ, ਇੱਕ ਟੈਂਕੀ ਤੇ ਚੜ ਗਿਆ, ਇਹ ਵੀ ਪਹਿਲੀ ਵਾਰੀ ਹੋਇਆ।
ਸਰ ਮੈਂ ਵੀ ਪਹਿਲੀ ਵਾਰੀ ਦੇਖਿਆ ਕਿ ਮੈਨੂੰ ਪੱਤਰਕਾਰ ਸਵਾਲ ਕਰ ਰਹੇ ਨੇ ਕਿ ਇੱਕ ਕੈਂਡੀਡੇਟ ਨੇ, ਬੀਜੇਪੀ ਦੇ ਕੈਂਡੀਡੇਟ ਨੇ ਆਪਣੇ ਉੱਤੇ ਪੈਟਰੋਲ ਪਾ ਲਿਆ। ਮੈਂ ਤਾਂ ਉਹਨੂੰ ਪੁੱਛ ਰਿਹਾ ਸੀ, ਭਾਈ ਤੂੰ ਮੈਨੂੰ ਕਿਉਂ ਪੁੱਛ ਰਿਹਾ? ਮੈਂ ਥੋੜੀ ਪੈਟਰੋਲ ਦੇ ਕੇ ਆਇਆ ਉਹਨੂੰ। ਉਹਦੀ ਆਪਣੀ ਮਰਜ਼ੀ ਨਾਲ ਉਹਨੇ ਆਪ ਪਾਇਆ, ਨਾ ਪਾਉਂਦਾ। ਉਹਨੂੰ ਕਿਹਾ ਸੀ ਕਿਸੇ ਨੇ? ਹੋਰ ਵੀ ਤਾਂ ਕੈਂਡੀਡੇਟ ਸੀਗੇ ਬੀਜੇਪੀ ਦੇ, ਕਿਉਂ ਅਜਿਹਾ ਕੰਮ ਕਰਦੇ ਹੋ? ਮੈਂ ਫਿਰ ਇੱਕ ਵਾਰ ਦੁਹਰਾ ਦੇਣਾ ਜੀ, ਮੈਂ ਸ਼ਹਿਰ ਦੇ ਵਿੱਚ ਭਾਈਚਾਰਕ ਸਾਂਝ ਦਾ ਆਪਣੇ ਆਪ ਨੂੰ ਮੁੱਦਈ ਜਾਣਦਾ। ਮੈਂ ਨਹੀਂ ਚਾਹੁੰਦਾ ਕਿ ਅਸੀਂ ਪੋਲੀਟੀਕਲ ਦਰਾਰਾਂ ਇੰਨੀਆਂ ਵੱਡੀਆਂ ਕਰ ਲਈਏ ਕਿ ਕੱਲ ਅਸੀਂ ਜੁੜ ਮਿਲ ਜੁੜ ਕੇ ਨਾ ਬੈਠ ਸਕੀਏ। ਸਾਡਾ ਵਪਾਰ, ਸਾਡਾ ਤਿਉਹਾਰ, ਸਾਡਾ ਵਿਵਹਾਰ, ਸਾਡੇ ਤਾਂ ਸ਼ਮਸ਼ਾਨ ਵੀ ਇਕੱਠੇ ਨੇ। ਅਸੀਂ ਇੱਕ ਦੂਜੇ ਨਾਲ ਇਹੋ ਜਿਹੀਆਂ ਵੰਡੀਆਂ ਨਾ ਪਾਈਏ। ਪੋਲੀਟੀਕਲ ਮੇਲਾ ਸੀ, ਖਤਮ ਹੋ ਗਿਆ, ਹੁਣ ਅਸੀਂ ਸਾਰੇ ਇੱਕ ਹਾਂ। ਹੁਣ ਅਸੀਂ
ਕੋਈ ਸਾਹਿਬ, ਮੰਨਦੇ ਹੋ ਕਿ ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਨਾਲ ਸੱਤ ਸੀਟਾਂ ਤੇ ਰੋਕ ਲੱਗੀ ਹੈ, ਇਸ ਨੂੰ ਮੇਅਰ ਬਣਾਉਣ ਦੇ ਵਿੱਚ ਜਾਂ ਕਾਰਪੋਰੇਸ਼ਨ ਨੂੰ ਫਿਰ ਤੋਂ ਚਲਾਉਣ ਦੇ ਵਿੱਚ ਥੋੜਾ ਸਮਾਂ ਲੱਗੇਗਾ, ਕਿਉਂਕਿ ਜਦੋਂ ਤੱਕ ਉਹ ਵੀ ਇਲੈਕਸ਼ਨ ਨਹੀਂ ਹੋ ਜਾਂਦਾ?
ਸਰ, ਆਨਰੇਬਲ ਹਾਈ ਕੋਰਟ, ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਹਜੇ ਆਨਰੇਬਲ ਹਾਈ ਕੋਰਟ ਨੇ ਡੈਫਰ ਕੀਤਾ। ਜੋ ਵੀ ਕੋਰਟ ਦਾ ਫੈਸਲਾ ਹੋਏਗਾ ਉਹ ਸਿਰ ਮੱਥੇ ਪ੍ਰਵਾਨ ਹੋਏਗਾ ਔਰ ਅਕੋਰਡਿੰਗਲੀ we I cannot you know ਪਹਿਲਾਂ ਹੀ ਦੱਸ ਦਿਆਂ ਤੁਹਾਨੂੰ ਮੈਂ ਮੈਂ ਕਿੱਦਾਂ ਕੋਈ ਚੀਜ਼ ਜਿਹੜੀ ਮੈਨੂੰ ਨਹੀਂ ਪ- ਕਿਸੇ ਨੂੰ ਪਤਾ ਨਹੀਂ।
ਐਮਐਲਏ ਸਾਹਿਬ, ਮੇਅਰ ਦੀ ਇਲੈਕਸ਼ਨ ਹੋ ਚੁੱਕੀ ਹੈ?
ਨਹੀਂ ਸਰ, ਅਜਿਹੀ ਕੋਈ ਗੱਲ ਨਹੀਂ, ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਏਗਾ।
ਤੁਸੀਂ
ਐਮਐਲਏ ਸਾਹਿਬ, ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ, ਉਹ ਕਦ ਤੱਕ ਹੁਣ ਪੂਰੀਆਂ ਹੋਣਗੀਆਂ ਜੀ ਪਟਿਆਲਾ ਵਾਸੀਆਂ ਨੂੰ?
ਬਸ ਸਰ, ਕੰਮ ਸ਼ੁਰੂ ਸ਼ੁਰੂ ਕਰਤਾ ਜੀ, ਬਸ ਅਸੀਂ ਤਾਂ ਅੱਜ ਤੋਂ ਹੀ ਸ਼ੁਰੂ ਕਰਤਾ, ਤਾਂ ਹੀ ਅੱਜ ਮੀਟਿੰਗ ਲਾਈ ਸਰ।
ਤੁਸੀਂ ਤੁਸੀਂ ਸ਼ਹਿਰੀ ਐਮਐਲਏ।
ਕੱਲ੍ਹ ਤੁਸੀਂ ਇਹ ਦੇਖਿਆ ਵੀ ਪੋਲਿੰਗ ਸਟੇਸ਼ਨ ਦੇ ਅੰਦਰ ਜਿੱਥੇ ਮਸ਼ੀਨਾਂ ਦੇ ਬਟਨ ਦੱਬੇ ਜਾ ਰਹੇ ਸੀ, ਉੱਥੇ ਤੱਕ ਬੀਜੇਪੀ ਦੇ ਪੈਰਾਮਿਲਟਰੀ ਫੋਰਸਸ ਵਾਲੇ ਜਿਹੜੇ ਗਾਰਡ ਸੀਗੇ ਅੰਦਰ ਤੱਕ ਜਾ ਰਹੇ ਸੀ। ਇੱਕ ਡਰਾ ਬਣਾਉਣਾ ਨਾ, ਕੰਪ- ਜਿਹੜੀ ਤੁਸੀਂ ਇੱਕ ਗੱਲ ਹੋਰ ਨੋਟ ਕਰੀ ਜੀ, ਸ਼ਹਿਰ ਦੇ ਵਿੱਚ ਤੀਹ ਬੱਤੀ ਪਰਸੈਂਟ ਸਾਰੀ ਪੋਲਿੰਗ ਹੋਈ। ਕਿਉਂ? ਕਿਉਂਕਿ ਮਾਹੌਲ ਇਹੋ ਜਿਹਾ ਕ੍ਰੀਏਟ ਕੀਤਾ ਗਿਆ। ਕਿਸ ਵੱਲੋਂ ਕੀਤਾ ਗਿਆ? ਮਹਾਰਾਣੀ ਪ੍ਰਨੀਤ ਕੌਰ ਜੀ ਵੱਲੋਂ। ਕਿਉਂ ਲਿਆ ਕੇ ਇਹੋ ਜਿਹਾ ਡਰਾਵਾ ਬਣਾਤਾ ਪਟਿਆਲੇ 'ਚ, ਪਤਾ ਨਹੀਂ ਕੀ ਹੋ ਗਿਆ ਜੀ, ਅੱਗਾਂ ਲੱਗ ਗਈਆਂ, ਕਤਲ ਹੋ ਗਏ, ਕੀ ਕੀ ਹੋਇਆ? ਇੱਕਾ ਦੁੱਕਾ ਇੰਸੀਡੈਂਟ ਹਮੇਸ਼ਾ ਹੁੰਦੇ ਰਹੇ ਨੇ। ਤੁਸੀਂ ਸੱਠਾਂ ਚੋਂ ਉਨਾਹਠ ਬਣਾਓ ਤੇ ਉਹ ਸਾਰਾ ਕੁਝ ਵਾਜਬ ਹੈ। ਜੇ ਅਸੀਂ ਸੱਠਾਂ ਚੋਂ ਪੰਜਾਹ ਬਣਾਉਂਦੇ ਆ ਤੇ ਇਹਦਾ ਜੀ ਸਾਰਾ ਠੱਗੀ ਮਾਰੀ ਦੀ ਹੈ ਵੀ ਸਿਰਫ ਨਹਾਤੇ ਧੋਤੇ ਸੁੱਚੇ ਤੁਸੀਂ ਹੋ, ਬਾਕੀ ਸਭ ਮੈਲੇ ਨੇ।
ਐਮਐਲਏ ਸਾਹਿਬ, ਜਿਹੜੇ ਕੈਂਡੀਡੇਟ ਪਟਿਆਲਾ ਸ਼ਹਿਰੀ ਤੋਂ ਨਹੀਂ ਜਿੱਤ ਸਕੇ, ਕਹਿੰਦੇ ਅਗਰ ਕੋਹਲੀ ਸਾਹਿਬ ਐਮਐਲਏ ਸਾਹਿਬ ਦਾ ਹੱਥ ਹੁੰਦਾ ਤਾਂ ਸ਼ਾਇਦ ਜਿੱਤੇ ਆਉਂਦੇ। ਕੀ ਨਾਰਾਜ਼ਗੀ ਕੀ ਉਹਨਾਂ ਵੱਲੋਂ ਦੇਖਣ ਚ ਆ ਰਹੀ ਹੈ?
ਸਰ, ਕਦੇ ਕਦੇ ਸੁਣਿਆ ਤੁਸੀਂ ਕਿ ਕੋਈ ਬੰਦਾ ਆਪਣੇ ਹੀ ਸਰੀਰ ਦਾ ਅੰਗ ਕੱਟ ਦੇਵੇ? ਮੇਰੇ ਵਾਸਤੇ ਤਾਂ ਬੱਤੀ ਅੰਗ ਨੇ ਮੇਰੇ। ਮੈਂ ਤਾਂ ਮੈਂ ਮੈਨੂੰ ਜਿੰਨੀ ਖੁਸ਼ੀ ਇਹਨਾਂ ਦੀ ਹੈ, ਉਸ ਤੋਂ ਵੱਧ ਗਮੀ ਉਹਨਾਂ ਦੀ ਹੈ ਜਿਹੜੇ ਹਾਰ ਗਏ।
ਇਹ ਨਹੀਂ ਹੁੰਦਾ ਜੀ। ਮੈਂ ਆਪਣੇ ਆਪਣੀ ਹੀ ਜੇ ਜਦੋਂ ਆਪਣੇ ਹੀ ਇੱਕ ਮਾਂ ਆਪਣੇ ਹੀ ਬੱਚਿਆਂ ਨੂੰ ਉਹ ਕਰਨ ਲੱਗ ਜੇ, ਫਿਰ ਪ- ਤਰੱਕੀ ਥੋੜੀ ਹੋ ਸਕਦੀ ਕਦੇ।
ਐਮਐਲਏ ਸਾਹਿਬ ਜਾਂਚ ਐਮਐਲਏ ਸਾਹਿਬ, ਜਾਂਚ ਕਰਾਉਂਗੇ ਜੀ ਪੁਰਾਣੀ ਟੀਮ ਦੀ? ਜਿਹੜੀ ਪੁਰਾਣੀ ਐਮਸੀਏ ਦੀ ਟੀਮ ਰਹੀ ਹੈ, ਕਾਫੀ ਬੋਲਿਆ ਗਿਆ ਕਿ ਕਰਪਸ਼ਨ ਕੀਤਾ ਗਿਆ ਜਾਂ ਸ਼ਹਿਰ ਦੇ ਕੰਮ।
ਸਰ, ਜਾਂਚ ਜਿਹੜੀ ਹੈ, ਜਾਂਚ ਜਿਹੜੀ ਬੜੇ ਚਿਰ ਤੋਂ ਚੱਲ ਰਹੀ ਹੈ, ਹੁਣ ਤਾਂ ਕਨਕਲੂਡਿੰਗ ਪਾਰਟ ਤੇ ਹੈ, ਹੁਣ ਤਾਂ ਉਹਨੂੰ ਜਿਹੜਾ ਹੈਗਾ ਸਮੇਟਣ ਤੇ ਲੱਗੇ ਆ। ਉਸ ਤੋਂ ਬਾਅਦ ਬਹੁਤ ਜਲਦ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ।
ਜਿਹੜਾ ਹੈਰੀਟੇਜ ਪ੍ਰੋਜੈਕਟ ਸੀ, ਇਸ 'ਚ ਕਾਫੀ ਘਪਲਾ ਹੋਇਆ ਉਹਦੇ ਬਾਰੇ।
ਇਕੱਲਾ ਹੈਰੀਟੇਜ ਥੋੜੀ ਹੋਇਆ ਜੀ,
ਹੋਰ ਕਿਹੜੇ ਕਿਹੜੇ?
ਜਾਂਚ 'ਚ ਟਾਈਮ ਨਹੀਂ ਤੁਹਾਨੂੰ ਨਹੀਂ ਲੱਗਾ ਐਮਐਲਏ
ਇਹ ਪਿਛਲੇ ਮੇਅਰ ਸਾਹਿਬ ਦੱਸ ਸਕਦੇ ਨੇ।
Thank you ਜੀ,
ਸਾਹਿਬ? ਜਾਂ- ਜਾਂਚ 'ਚ ਜ਼ਿਆਦਾ ਟਾਈਮ ਲੱਗ ਗਿਆ ਜੀ, ਸੀਐਮ ਨੂੰ ਸਿੱਧੇ ਜਾਂਚ
sir, ਕੰਮ
thank you ਜੀ।
ਫਾਈਲ ਵੀ ਦਿੱਤੀ ਗਈ ਸੀ ਸੀਐਮ ਸਾਹਿਬ ਨੂੰ,
ਖਰਾਬ ਖਰਾਬ ਹੀ ਇੰਨਾ ਜ਼ਿਆਦਾ ਹੋਇਆ ਵਾ ਕਿ ਟਾਈਮ ਲੱਗ ਰਿਹਾ ਵੀ ਕਿਹੜੀ ਕਿਹੜੀ ਚੀਜ਼ ਨੂੰ ਜਾਂਚ ਕਰੀਏ।
ਜਦਕਿ ਸੀਐਮ ਸਾਹਿਬ ਨੂੰ ਪ੍ਰੂਫ ਵੀ ਦਿੱਤੇ।
ਕੋਰਟ ਨੇ ਡੈਫਰ ਕੀਤੀਆਂ, ਕੈਂਸਲ ਨਹੀਂ ਕੀਤੀਆਂ। ਉਹ ਡੈਫਰ ਹੋਈਆਂ ਨੇ, ਉਹਦੇ ਤੇ ਕੋਈ ਸਟੇ ਨਹੀਂ ਹੈ। ਉਹਦੇ ਵਿੱਚ ਮੈਰਿਟ ਦੇਖੇਗੀ ਹਾਈ ਕੋਰਟ ਕਿ ਉਹਦੇ ਵਿੱਚ ਪ੍ਰੋਸੈਸ ਜਿਹੜੀ ਹੈ ਠੀਕ ਰਹੀ ਹੈ, ਨਹੀਂ ਰਹੀ। ਜੋ ਹਾਈ ਕੋਰਟ ਦਾ ਹੁਕਮ ਹੋਏਗਾ, ਅਸੀਂ ਮੰਨਾਂਗੇ ਜੀ।
ਸਰ, ਅਗਲੀ ਰਣਨੀਤੀ ਕੀ ਰਹੇਗੀ ਜੀ? ਹੁਣ ਅ, ਮੇਅਰ ਵੀ ਹੁਣ ਆਮ ਆਦਮੀ ਪਾਰਟੀ ਦੀ ਝੋਲੀ 'ਚ ਹੈਗਾ, ਅਗਲੀ ਰਣਨੀਤੀ ਕੀ ਰਹੇਗੀ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਜੀ?
ਸਰ ਦੇਖੋ, ਜਦੋਂ ਇੱਕ ਟੀਮ ਬਣ ਜਾਂਦੀ ਨਾ, ਕੜੀਆਂ ਲਿੰਕਸ ਜਿਹੜੇ ਨੇ ਉਹ ਜੁੜ ਜਾਂਦੇ ਨੇ, ਜਦੋਂ ਤੁਹਾਨੂੰ ਇੱਕ ਚਿਹਰਾ ਮਿਲ ਜਾਂਦਾ। ਹੁਣ ਤੱਕ ਆਮ ਆਦਮੀ ਪਾਰਟੀ ਨੂੰ ਪਟਿਆਲੇ ਸ਼ਹਿਰ ਦੇ ਵਿੱਚ ਆਪੋ ਆਪਣੇ ਇਲਾਕੇ ਦੇ ਵਿੱਚ ਚਿਹਰਾ ਨਹੀਂ ਸੀ, ਟੀਮ ਨਹੀਂ ਸੀ, ਉਹ ਹੁਣ ਟੀਮ ਤਿਆਰ ਹੋ ਗਈ। ਔਰ ਮੈਂ ਇੱਕ ਗੱਲ ਹੋਰ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਜਿੰਨੇ ਅਸੀਂ ਅੱਜ ਇੱਥੇ ਪੱਚੀ ਬੈਠੇ ਹਾਂ, ਉਹਦੇ ਵਿੱਚੋਂ ਕਿਸੇ ਦੇ ਅਗੇਂਸਟ ਕ੍ਰਿਮੀਨਲ ਕੇਸ, ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਦੋਸ਼, ਸਾਡੇ 'ਚ ਐਡਵੋਕੇਟ ਵੀ ਨੇ, ਸਾਡੇ 'ਚ ਸੀਏ ਵੀ ਨੇ, ਸਾਡੇ 'ਚ ਵਪਾਰੀ ਵੀ ਨੇ, ਸਾਡੇ 'ਚ ਹਰ ਵਰਗ ਤੋਂ ਅੱਛੇ ਲੋਕ ਆਏ ਨੇ, ਐਜੂਕੇਟਿਡ ਕਲਾਸ ਆਈ ਹੈ ਔਰ ਵਧੀਆ ਤਰੀਕੇ ਦੇ ਨਾਲ ਜਿਹੜੇ ਤੁਹਾਡਾ ਸੇਵਾ ਨਿਭਾਉਣਗੇ ਸ਼ਹਿਰ ਦੇ ਵਿੱਚ। ਜਿਸ ਤਰ੍ਹਾਂ ਤਿੰਨ ਸਾਲਾਂ ਦੇ ਵਿੱਚ ਮੈਂ ਕੋਈ ਉਲਾਂਭਾ ਨਹੀਂ ਲੱਗਣ ਦਿੱਤਾ ਆਮ ਆਦਮੀ ਪਾਰਟੀ ਨੂੰ, ਅੱਜ ਵੀ ਇਹਨਾਂ ਤੋਂ ਇਹੀ ਦਿਸ਼ਾ ਨਿਰਦੇਸ਼ ਇਹਨਾਂ ਨੂੰ ਦਿੱਤੇ ਗਏ ਨੇ ਕਿ ਕੋਈ ਅਜਿਹਾ ਕੰਮ ਨਹੀਂ ਕਰਨਾ ਜਿਸ ਕਰਕੇ ਪਾਰਟੀ ਨੂੰ ਜਾਂ ਮੈਨੂੰ ਕੋਈ ਐਮਬੈਰਸਮੈਂਟ ਹੋਵੇ। ਪਟਿਆਲੇ ਸ਼ਹਿਰ ਦੇ ਵਿੱਚ ਹਰ ਕਿਸੇ ਦਾ ਕੰਮ ਪ੍ਰਾਇੋਰਟੀ ਉੱਤੇ ਕਰਾਉਣਾ। ਆਪਣੇ ਵਾਰਡ ਦੇ ਵਿੱਚ ਤੁਹਾਡਾ ਇੱਕ ਆਫਿਸ ਹੋਏਗਾ ਜਿੱਥੇ ਤੁਸੀਂ ਦੋ ਘੰਟੇ ਰੋਜ਼ ਸਵੇਰੇ ਲੋਕਾਂ ਨੂੰ ਅਟੈਂਡ ਕਰਨਾ ਕਰਨਾ ਹੈ, ਚਾਹੇ ਉਹ ਫਾਰਮ ਅਟੈਸਟੇਸ਼ਨ ਹੈ, ਚਾਹੇ ਉਹ ਕੋਈ ਸੀਵਰੇਜ ਦਾ, ਪਾਣੀ ਦਾ, ਲਾਈਟ ਦਾ ਕੋਈ ਕੰਮ ਹੈ, ਉਹ ਉਹਨਾਂ ਤੋਂ ਕੰਪਲੇਂਟਸ ਲੈ ਕੇ ਅਗਲੇ ਦਿਨ ਦੇ ਵਿੱਚ ਵਿੱਚ ਉਹ ਕੰਮ ਜਿਹੜਾ ਹੈ ਕਰਾਉਣਾ ਹੈ। ਸੋ ਇੱਕ ਵੈਲ ਆਇਲਡ ਮਸ਼ੀਨ ਦੇ ਹਿਸਾਬ ਦੇ ਨਾਲ ਅੱਛਾ ਅਸੀਂ ਜਿਹੜਾ ਹੈ ਸ਼ਹਿਰ ਦੇ ਵਿੱਚ ਬਹੁਤ ਵਧੀਆ ਸਿਵਿਕ ਜਿਹੜਾ ਹੈ ਇਹ ਜਿਹੜੀ ਸਰਵਿਸ ਜਿਹੜੀ ਅਸੀਂ ਦੇਵਾਂਗੇ।
ਕੋਹਲੀ ਸਾਹਿਬ, ਕੱਲ੍ਹ ਜਿਸ ਤਰੀਕੇ ਨਾਲ ਹੋਇਆ ਤੇ ਉਸ ਦੇ ਵਿੱਚ
ਇਹਨੇ ਸਾਡੇ ਅੱਜ ਇਹਨਾਂ ਦੀ ਬਦੌਲਤ ਹੀ ਆਮ ਆਦਮੀ ਪਾਰਟੀ ਨੂੰ ਅਜਿਹਾ ਕਰੈਕਟਰ, ਇਹੋ ਜਿਹੀ ਰੰਗਤ ਮਿਲੀ ਹੈ। ਇੰਨੇ ਇੰਨੇ ਪੁਰਾਣੇ ਸਾਡੇ ਜਿਹੜੇ ਨੇ ਲੀਡਰ ਨੇ, ਸੋ ਇਹ ਸੀਨੀਅਰ ਤਾਂ ਹਮੇਸ਼ਾ ਹੀ ਜਿਹੜਾ ਨਾਲ ਨਾਲ ਹੀ ਮੋਢੇ ਨਾਲ ਮੋਢਾ ਲਗਾ ਕੇ ਰਹਿਣਗੇ ਜੀ।
ਐਮਐਲਏ ਸਾਹਿਬ, ਵਿਰੋਧੀ ਪਾਰਟੀ ਕਹਿੰਦੇ ਆ ਵੀ ਧੱਕਾ ਹੋਇਆ ਕੱਲ ਸਾਰਾ, ਕਿਉਂਕਿ ਜਿਨ੍ਹਾਂ ਜਗ੍ਹਾ ਦੇ ਉੱਪਰ ਉਹ ਆਪ ਬੈਠੇ ਸੀ, ਕਹਿੰਦੇ ਉਹਨਾਂ ਜਗ੍ਹਾ ਦੇ ਉੱਪਰ ਉਹਨਾਂ ਦੇ ਕੈਂਡੀਡੇਟ ਜਿੱਤੇ ਨੇ, ਬਾਕੀਆਂ ਦੇ ਉੱਪਰ ਜਿਨ੍ਹਾਂ ਉੱਪਰ ਉਹ ਨਹੀਂ ਜਾ ਸਕੇ, ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਟ ਲੈ ਕੇ ਗਏ।
ਸਰ, ਇਹ ਤਾਂ ਇਲੈਕਸ਼ਨ ਹੀ ਉੱਨੀਆਂ ਚ ਹੋਈ ਹੈ, ਜੇ ਬੱਤੀਆਂ ਚ ਹੋਈ ਹੁੰਦੀ ਫਿਰ ਕੀ ਕਰਦੇ? ਫਿਰ ਤਾਂ ਹੋਰ ਉਹਨਾਂ ਨੇ ਰੌਲਾ ਪਾਉਣਾ ਸੀ। ਯਾਨੀ ਕਿ ਰੌਲਾ ਪਾਉਣਾ, ਚਾਹੇ ਉਹਦੇ ਵਿੱਚ ਕੋਈ ਮੈਰਿਟ ਹੋਵੇ ਨਾ ਹੋਵੇ, ਰੌਲਾ ਪਾਉਣਾ ਬਸ। ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਅੱਜ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਦਾ, ਪੂਰੇ ਪੰਜਾਬ 'ਚ ਕਿੰਨੀਆਂ ਥਾਵਾਂ ਤੇ ਇਲੈਕਸ਼ਨ ਹੋਈ? ਪਟਿਆਲੇ ਸ਼ਹਿਰ ਦੀ ਜਦੋਂ ਗੱਲ ਆਉਂਦੀ ਹੈ, ਪਟਿਆਲੇ ਸ਼ਹਿਰ 'ਚ ਹੋਰ ਵੀ ਪਾਰਟੀਆਂ ਨੇ ਇਲੈਕਸ਼ਨ ਲੜੀ। ਅੱਜ ਅਕਾਲੀ ਦਲ ਦੇ ਵੀ ਤਿੰਨ ਜਿੱਤੇ ਨੇ, ਕਾਂਗਰਸ ਦੇ ਵੀ ਤਿੰਨ ਜਿੱਤੇ ਨੇ, ਠੀਕ ਹੈ ਨਾ ਜੀ? ਕਾਂਗਰਸ ਦੀ ਵੀ ਲੀਡਰਸ਼ਿਪ ਇੱਥੇ ਸੀ, ਅਕਾਲੀ ਦਲ ਦੀ ਵੀ ਲੀਡਰਸ਼ਿਪ ਇੱਥੇ ਸੀ। ਕਿਸੇ ਨੇ ਆ ਕੇ ਅਜਿਹਾ ਤਮਾਸ਼ਾ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜੋ ਮਹਾਰਾਣੀ ਪਰਨੀਤ ਕੌਰ ਜੀ ਨੇ ਉੱਥੇ ਕੀਤਾ। ਇਹਨਾਂ ਨੂੰ ਕੀ ਲੋੜ ਪਈ ਸੀ? ਰਵਨੀਤ ਬਿੱਟੂ ਸੈਂਟਰਲ ਮਿਨਿਸਟਰ, ਹਿੰਦੁਸਤਾਨ ਦੇ ਪਾਰਲੀਮੈਂਟ ਦੇ ਵਿੱਚ ਐਜ਼ ਅ ਮਿਨਿਸਟਰ ਜਿਹੜਾ ਆਪਣੀ ਰਿਸਪੌਂਸਿਬਿਲਟੀ ਨਿਭਾ ਰਿਹਾ, ਉਹ ਪਟਿਆਲੇ ਸ਼ਹਿਰ ਤੇ ਇੱਕ ਐਮਸੀ ਇਲੈਕਸ਼ਨ ਵਾਸਤੇ ਆ। ਫਿਰ ਉਹਨਾਂ ਨੇ ਬਾਕੀ ਲੀਡਰਸ਼ਿਪ ਜਿਹੜੀ ਬੁਲਾਈ, ਅਸ਼ਵਨੀ ਸ਼ਰਮਾ ਜੀ ਆਏ, ਹਰਜੀਤ ਗਰੇਵਾਲ ਜੀ ਆਏ, ਸਰੂਪ ਚੰਦ ਸਿੰਗਲਾ ਜੀ ਆਏ, ਕੇਵਲ ਢਿੱਲੋਂ ਜੀ ਆਏ, ਤੁਹਾਡੇ ਰਾਣਾ ਸੋਢੀ ਜੀ ਆਏ, ਇੱਥੋਂ ਤੱਕ ਕਿ ਪਾਕਿਸਤਾਨ ਦੇ ਨਾਲ ਲੱਗਦੇ ਬਾਰਡਰ ਏਰੀਆ ਚੋਂ ਅਜਨਾਲਾ ਤੋਂ ਬੋਨੀ ਅਜਨਾਲਾ ਜੀ ਆਏ ਤੇ ਡੇਰਾ ਬਾਬਾ ਨਾਨਕ ਤੋਂ ਰਵੀ ਕਿਰਨ ਕਾਹਲੋਂ ਆਏ। ਉਹ ਪਟਿਆਲੇ ਕੀ ਕਰਨ ਆਏ ਸੀ? ਕੀ ਕਰਨ ਆਏ ਸੀ? ਪੈਲੇਸ ਨੇ ਸਿਰਫ ਤੇ ਸਿਰਫ ਇੱਕ ਦਬਾਅ ਬਣਾਉਣਾ ਸੀ, ਇੱਕ ਪ੍ਰੈਸ਼ਰ ਕ੍ਰੀਏਟ ਕਰਨਾ ਸੀ। ਇਹ ਪ੍ਰੈਸ਼ਰ ਟੈਕਟਿਕਸ ਹੁੰਦੇ ਨੇ, ਇਹ ਵੀ ਅਸੀਂ ਹਾਈਲਾਈਟ ਕਰ ਦਈਏ ਇੱਕ ਚੀਜ਼ ਨੂੰ ਤੇ ਉਹ ਬਹੁਤ ਵੱਡਾ ਜਿਹੜਾ ਹੈ ਅਸੀਂ ਵਰਤਾਰਾ ਦਿਖਾ ਦਈਏ ਕਿ ਬਹੁਤ ਧੱਕਾ ਹੋਇਆ। ਕਦੇ ਯਾਰ ਪੈਰਾਮਿਲਟਰੀ ਫੋਰਸ ਐਮਸੀ ਕੈਂਡੀਡੇਟਸ ਨੂੰ ਵੀ ਮਿਲਦੀਆਂ ਨੇ, ਤਿੰਨ ਤਿੰਨ ਗਨਮੈਨ ਲੈ ਕੇ ਫਿਰਦੇ ਸੀ। ਇਹ ਕਦੇ ਪਹਿਲਾਂ, ਤੁਸੀਂ ਵੀ ਜ਼ਿੰਮੇਵਾਰ ਪੱਤਰਕਾਰ ਹੋ, ਤੁਸੀਂ ਦੱਸੋ ਕਦੇ ਤੁਸੀਂ ਅਜਿਹਾ ਦੇਖਿਆ ਨਜ਼ਾਰਾ ਕਦੇ ਪਹਿਲਾਂ?
ਐਵੇਂ ਸਭ
ਕਿੱਥੇ ਕਿਹੜੇ ਲੈਵਲ ਤੱਕ ਜਿਹੜੀ ਸਿਆਸਤ ਨੂੰ ਲੈ ਕੇ ਜਾ ਚੁੱਕੇ ਨੇ ਸਿਰਫ ਤੇ ਸਿਰਫ ਆਪਣੀ ਰੈਲੇਵੈਂਸ ਰੱਖਣ ਵਾਸਤੇ। ਅੱਜ ਮੈਂ ਬੜੀ ਜ਼ਿੰਮੇਵਾਰੀ ਨਾਲ, ਬਹੁਤ ਗੰਭੀਰਤਾ ਦੇ ਨਾਲ ਇਹ ਗੱਲ ਕਹਿ ਸਕਦਾ ਕਿ ਤਿੰਨ ਸਾਲਾਂ ਦੇ ਵਿੱਚ ਪਹਿਲਾਂ ਉਹ ਐਮਐਲਏ ਇਲੈਕਸ਼ਨ ਹਾਰੇ, ਫਿਰ ਉਹ ਐਮਪੀ ਇਲੈਕਸ਼ਨ ਹਾਰੇ, ਅੱਜ ਸ਼ਹਿਰ ਦੇ ਵਿੱਚ ਉਹ ਐਮਸੀ ਇਲੈਕਸ਼ਨ ਹਾਰੇ, ਪਰ ਉਹ ਐਕਸੈਪਟ ਨਹੀਂ ਕਰ ਪਾ ਰਹੇ, ਉਹ ਐਕਸੈਪਟ ਨਹੀਂ ਕਰ ਪਾ ਰਹੇ। ਉਹ ਹਜੇ ਵੀ ਉਸੇ ਰਜਵਾੜਾ ਸ਼ਾਹੀ ਦੇ ਮਾਈਂਡਸੈਟ ਦੇ ਵਿੱਚ ਜਿਹੜਾ ਹੈ ਪਟਿਆਲੇ ਨੂੰ ਦੇਖ ਰਹੇ ਨੇ। ਉਹ ਆਪਣਾ ਜਨਮ ਸਿੱਧ ਅਧਿਕਾਰ ਮੰਨਦੇ ਨੇ ਕਿ ਅਸੀਂ ਜਿਹੜਾ ਹੈ ਅੱਜ ਵੀ ਰਾਜੇ ਹਾਂ ਤੇ ਅਸੀਂ ਰਾਜ ਹੀ ਕਰਨਾ ਹੈ। So these things don't work in a democracy.
High court ਦੇ
ਪ੍ਰੈਸ ਕਾਨਫਰੰਸ।
ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ ਔਰ ਸਭ ਤੋਂ ਜ਼ਿਆਦਾ ਅਸੀਂ ਜਿਹੜਾ ਹੈ ਧੰਨਵਾਦ ਕਰਦੇ ਹਾਂ ਆਪਣੇ ਪਟਿਆਲਾ ਸ਼ਹਿਰਾਂ ਦਾ, ਸ਼ਹਿਰ ਦੇ ਵੋਟਰਾਂ ਦਾ, ਜਿਨ੍ਹਾਂ ਨੇ ਇੰਨਾ ਵੱਡਾ ਮੈਂਡੇਟ ਦੇ ਕੇ ਆਮ ਆਦਮੀ ਪਾਰਟੀ ਦੀਆਂ ਪਾਲਿਸੀਜ਼, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਜਿਹੜੀ ਰਹਿਨੁਮਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਸੇਵਾ ਨਿਭਾ ਰਹੀ ਹੈ, ਉਹਦੇ ਵਿੱਚ ਜਿਹੜਾ ਹੈ ਵਿਸ਼ਵਾਸ ਜਤਾਇਆ ਹੈ।
ਐਮਐਲਏ ਸਾਹਿਬ, ਸੱਠ ਸੀਟਾਂ ਜਿੱਤਣ ਦਾ ਵਾਅਦਾ ਸੀਗਾ, ਲੇਕਿਨ ਸੱਤ ਤੇ ਕੈਂਸਲ ਹੋ ਗਿਆ ਔਰ ਕੁਝ ਸੀਟਾਂ ਦੂਜੀ ਪਾਰਟੀ ਨੂੰ ਵੀ ਚਲੇ ਗਈਆਂ।
ਸਰ, ਕੈਂਸਲ ਨਹੀਂ ਹੋਈਆਂ ਜੀ, ਕੋਈ ਵੀ ਸੀਟ ਕੈਂਸਲ ਨਹੀਂ ਹੋਈ, ਉਹਨੂੰ ਡੈਫਰ ਕੀਤਾ ਗਿਆ ਹੈ, ਉਹਨੂੰ ਐਗਜ਼ਾਮਿਨ ਕੀਤਾ ਜਾਏਗਾ ਕੋਰਟ ਵੱਲੋਂ ਔਰ ਜੋ ਵੀ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਸੀ ਉਸ ਨੂੰ ਇਸਤਕਬਾਲ ਕਰਦੇ ਹਾਂ, ਉਹਦਾ ਜਿਹੜਾ ਹੈ ਸਿਰ ਮੱਥੇ ਸੀਸ ਨਿਵਾ ਕੇ ਜਿਹੜਾ ਹੈ ਅਸੀਂ ਐਕਸੈਪਟ ਕਰਦੇ ਹਾਂ ਔਰ ਉਹਦੇ ਅਧੀਨ ਹੀ, ਡਾਇਰੈਕਸ਼ਨ ਦੇ ਅਧੀਨ ਹੀ ਜਿਹੜਾ ਹੈ ਇਲੈਕਸ਼ਨ ਹੋਈ ਹੈ ਤੇ ਵਧੀਆ ਰਿਜ਼ਲਟ ਆਏ ਨੇ ਜੀ। ਤੁਸੀਂ ਦੇਖੋ ਕਿ ਪਟਿਆਲੇ ਸ਼ਹਿਰ ਦੇ ਵਿੱਚ ਬੱਤੀਆਂ ਦੇ ਵਿੱਚੋਂ ਇਕੱਤੀ ਸੀਟਸ ਪਿਛਲੀ ਵਾਰ ਬੀਜੇਪੀ ਲੈ ਕਾਂਗਰਸ ਲੈ ਕੇ ਗਈ ਸੀ, ਜਿਹੜੇ ਹੁਣ ਬੀਜੇਪੀ ਚਲੇ ਗਏ ਨੇ। ਇਸ ਵਾਰ ਉਹਨਾਂ ਦੀਆਂ ਮਹਿਜ਼ ਚਾਰ ਸੀਟਾਂ ਆਈਆਂ ਨੇ ਔਰ ਉਹਨਾਂ ਨੇ ਬਹੁਤ ਰੌਲਾ ਪਾਇਆ, ਬਹੁਤ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਰਿਗਿੰਗ ਦੀ ਉਹਨਾਂ ਨੇ ਐਲੀਗੇਸ਼ਨਸ ਲਗਾਈਆਂ, ਨੋਮੀਨੇਸ਼ਨ ਰਿਜੈਕਸ਼ਨ ਦੀ ਐਲੀਗੇਸ਼ਨ ਲਗਾਈਆਂ, ਉਹ ਸਾਰੀਆਂ ਜਿਹੜੀਆਂ ਨੇ ਹੁਣ ਜਿਹੜੀ ਇਲੈਕਸ਼ਨ ਦਾ ਕੰਡਕਟ ਹੋਇਆ ਹੈ, ਤੁਸੀਂ ਦੇਖੋ ਵੀ ਮਹਿਲ ਵਾਲੇ ਕੋਈ ਵੀ ਜਿਹੜਾ ਆ ਕੇ ਪ੍ਰੈਸ ਕਾਨਫਰੰਸ ਨਹੀਂ ਕਰ ਰਿਹਾ। ਐਟਲੀਸਟ ਇੰਨੀ ਗ੍ਰੇਸ, ਪੋਲੀਟੀਕਲ ਗ੍ਰੇਸ ਦਿਖਾਣੀ ਚਾਹੀਦੀ ਹੈ ਕਿ ਤੁਸੀਂ ਐਕਸੈਪਟ ਕਰੋ। ਜੇ ਲੋਕਾਂ ਦਾ ਮੈਂਡੇਟ ਤੁਹਾਡੇ ਹੱਕ 'ਚ ਹੁੰਦਾ ਹੈ ਤਾਂ ਤੁਸੀਂ ਧੰਨਵਾਦ ਕਰੋ, ਜੇ ਤੁਹਾਡੇ ਅਗੇਂਸਟ ਹੈ ਤਾਂ ਉਹਨੂੰ ਸਵੀਕਾਰ ਕਰੋ, ਉਹਨੂੰ ਐਕਸੈਪਟ ਕਰੋ। ਮੇਰੇ ਖਿਆਲ ਨਾਲ ਅੱਜ ਕੱਲ ਉਹਨਾਂ ਦੇ ਜਿੰਨੇ ਵੀ ਕਲੇਮ ਸੀਗੇ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਹੋਈ, ਕੱਲ ਫ੍ਰੀ ਐਂਡ ਫੇਅਰ ਇਲੈਕਸ਼ਨ ਨੇ ਉਹਨਾਂ ਨੂੰ, ਪਟਿਆਲਾ ਸ਼ਹਿਰ ਨੇ ਉਹਨਾਂ ਨੂੰ ਜਿਹੜਾ ਹੈ ਸ਼ੀਸ਼ਾ ਦਿਖਾ ਦਿੱਤਾ ਜੀ।
ਜੇ ਮੇਅਰ ਦੀ ਗੱਲ ਕੀਤੀ ਜਾਵੇ ਕੋਹਲੀ ਸਾਹਿਬ, ਸੁਣਨ ਚ ਆ ਰਿਹਾ ਕਿ ਇਸ ਵਾਰ ਜਿਹੜੀ ਕੀ ਹੈ ਮਹਿਲਾ ਮੇਅਰ ਕਿੱਥੇ ਬਣਾਈ ਜਾਏਗੀ, ਕੀ ਸੋਚਦੇ ਇਸ ਬਾਰੇ?
ਦੇਖੋ ਜੀ, ਜਿਨ੍ਹਾਂ ਨੇ ਸਾਨੂੰ ਐਮਐਲਏ ਬਣਾਇਆ, ਮੇਅਰ ਵੀ ਉਹਨਾਂ ਨੇ ਬਣਾਉਣਾ। ਸੋ ਪਾਰਟੀ ਹਾਈ ਕਮਾਂਡ ਦਾ ਜੋ ਫੈਸਲਾ ਹੋਏਗਾ, ਉਹ ਸਾਰਿਆਂ ਨੂੰ ਸਰਪ੍ਰਮਾਨਿਤ ਹੋਏਗਾ ਜੀ।
ਅਗਲੀ ਰਣਨੀਤੀ ਕੀ ਰਹੇਗੀ?